ਕੱਲ ਇੱਕ ਮਾਤਾ ਜੀ ਨਰੇਗਾ ਦਾ ਕੰਮ ਕਰਦੀ ਆ, ਉਹਨੇ ਵਿਚਾਰੀ ਨੇ ਵੀਹ ਰੁਪਈਆਂ ਦੇ ਬਿਸਕੁਟ ਭੇਜਿਆ।
ਓਏ ਹੋਏ।
ਉਹ ਜਦੋਂ ਅਰਥੀ ਨੇ ਇਹ ਚੀਜ਼ਾਂ ਨੂੰ ਦੇਖ ਕੇ ਐਡਾ ਮਨ ਦੁਖੀ ਹੁੰਦਾ ਨਾ ਵੀ ਯਾਰ ਵੀ ਕੀ ਕਰਨਾ ਯਾਰ, ਕਦੋਂ ਪ੍ਰਸ਼ਾਸਨ ਨੇ ਕੋਈ ਸੁਣਨਾ ਹੀ ਨਹੀਂ, ਤਾਂ ਹੀ ਤਾਂ ਇਹਨਾਂ ਨੂੰ ਦਰਦ ਨਹੀਂ ਪਤਾ ਲੱਗਦਾ।
ਹਾਂ,
ਮੈਂ ਪਿੰਡੋਂ ਵੀ ਇਹੀ ਕਹਿ ਕੇ ਤੁਰਿਆ ਸੀ ਵੀ ਜੇ ਮੈਂ ਰਾਸ਼ਨ ਲਾਉਣਾ ਤਾਂ ਲੋੜਵੰਦ ਦੇ ਹੱਥ 'ਚ ਫੜਾਉਣਾ, ਨਹੀਂ ਮੈਂ ਆਸ਼ਰਮ 'ਚ ਲਾ ਜੂੰਗਾ, ਮੈਂ ਉਵੇਂ ਨਹੀਂ ਫੜਾਉਣਾ। ਪਰੇਸ਼ਾਨੀ ਸਾਰਿਆਂ ਨੂੰ ਵੱਡੀ ਪ੍ਰਸ਼ਾਸਨ ਦੀ ਹੈ ਜੀ। ਅੱਜ ਕਿਸੇ ਮੰਤਰੀ ਨੇ ਆਉਣਾ ਸੀ, ਮੈਂ ਜਾਣਦਾ ਨਹੀਂ ਕੌਣ ਆ, ਭਲਾ ਸਾਡਾ ਟਰੈਕਟਰ ਲੈ ਕੇ ਸਾਡਾ ਰਾਸ਼ਨ ਪਹੁੰਚਦਾ ਕਰ ਦਿਓ, ਵੀ ਸਾਡਾ ਰਾਸ਼ਨ ਪਹੁੰਚਦਾ ਕਰ ਦਿਓ, ਪਰ ਉਹਨਾਂ ਨੇ ਸਾਡੀ ਇੱਕ ਨਹੀਂ ਸੁਣੀ।
ਇਹ ਖਰਾਬ ਹੋਊਗਾ।
ਸਾਡੇ ਕੋਲ ਦੁੱਧ ਸੀਗਾ ਜੀ, ਮੈਨੂੰ ਲੱਗਦਾ ਲਗਭਗ ਉਹ ਵੀ ਖਰਾਬ ਹੋਣ ਵਾਲਾ ਹੋ ਗਿਆ।
ਹੂੰ
ਪਾਇਆ ਜ਼ਿਲ੍ਹਾ ਬਠਿੰਡਾ, ਪਿੰਡ ਕਲਿਆਣ ਸੁੱਖਾ, ਆਪਾਂ ਨੂੰ ਇੱਥੋਂ ਢਾਈ ਸੌ ਕਿਲੋਮੀਟਰ ਵਾਂਗੂ ਪੈ ਜਾਂਦਾ ਵੀਰੇ। ਮੈਂ ਚਲੋ ਮਾਨ ਸਾਹਿਬ ਨੂੰ ਮੰਦਾ ਤਾਂ ਨਹੀਂ ਬੋਲਦਾ, ਪਰ ਮੈਂ ਕਹਿਣਾ ਵੀ ਵਿੱਚ ਤਾਂ ਆ ਕੇ ਖੜ ਜਾਂਦਾ।
ਹੂੰ ਖੜ ਜਾ, ਬਿਲਕੁਲ
ਸਿਆਣੇ ਕਹਿੰਦੇ ਹੁੰਦੇ ਵੀ ਰੋਣਾ ਨਹੀਂ ਆਉਂਦਾ, ਰੋਂਦੇ ਵਰਗਾ ਮੂੰਹ ਕਰ ਲਓ,
ਮੂੰਹ ਕਰ ਦੋ, ਬਿਲਕੁਲ ਸਹੀ ਗੱਲ ਹੈ।
ਵੀ ਰੱਜੇ ਵੀ ਰੱਬ ਕਰਕੇ ਨਾ ਰੱਜੋ, ਜਿਨ੍ਹਾਂ ਦੀ ਨੀਤ ਜਿੱਥੇ ਖੜੀ ਉਹਨਾਂ ਦੀ ਉੱਥੇ ਹੀ ਰਹਿ ਜਾਣੀ ਆ, ਜਿਨ੍ਹਾਂ ਨੂੰ ਲੋੜ ਆ ਉਹਨਾਂ ਤੱਕ ਚੀਜ਼ ਪਹੁੰਚਣੀ ਜ਼ਰੂਰੀ ਆ।
ਕੀ ਕੀ ਸਮੱਸਿਆ ਜਿੱਥੇ
ਜਿਹੜੇ ਰੱਜੇ ਵੀ ਸਾਨੂੰ ਉਹਨਾਂ ਨੂੰ ਦੇਣਾ ਪੈ ਗਿਆ ਜੀ, ਉੱਥੇ ਨਹੀਂ ਪਹੁੰਚਿਆ ਜੀ।
ਜਿ- ਜਿੱਥੇ ਲੋੜ ਆ ਉੱਥੇ ਨਹੀਂ ਪਹੁੰਚ ਰਿਹਾ।
ਪ੍ਰਸ਼ਾਸਨ ਨੂੰ ਦਿੱਕਤ ਆ ਜੀ, ਪ੍ਰਸ਼ਾਸਨ ਨੇ ਮਰਦੇ ਦੇਖਣੇ ਆ, ਪ੍ਰਸ਼ਾਸਨ ਨੇ ਤਾਂ ਰੋਟੀ ਸੇਕਣੀ ਆ।
ਹਾਂ
ਆਪਾਂ ਤੁਰ ਕੇ ਵੀ ਕਿਹਾ ਸੀ ਜੀ ਉਹਨਾਂ ਨੂੰ, ਕੋਈ ਆਪਾਂ ਉਹਨਾਂ ਨਾਲ ਬਹਿਸ ਨਹੀਂ ਕਰੀ, ਰਿਕਵੈਸਟ, ਤੁਰ ਕੇ ਵੀ ਨਹੀਂ ਜਾਣ ਦਿੰਦੇ।
ਹਾਂ, ਅੱਛਾ, ਤੁਰ ਕੇ ਵੀ ਨਹੀਂ ਜਾਣ ਦਿੰਦੇ। ਹਾਂ,
ਆਪ ਕੁਝ ਕਰਨਾ ਨਹੀਂ ਕਰਨ ਦੂਜੇ ਨੂੰ ਵੀ ਨਹੀਂ ਦੇਣਾ, ਪਰ ਬਹੁਤ ਮਾੜੀ ਗੱਲ ਆ, ਰੋਟੀਆਂ ਨਾ ਸੇਕੋ, ਕਿਸੇ ਦਾ ਭਲਾ ਕਰੋ।
ਤਾਂ ਤੁਸੀਂ ਬਣੇ ਹੋ Ramza'n ਨਿਊਜ਼ ਦੇ ਨਾਲ। ਸੁਲਤਾਨਪੁਰ ਲੋਧੀ ਦੇ ਅਫੈਕਟਡ ਏਰੀਆ, ਜਿਹੜਾ ਹੜ੍ਹ ਪ੍ਰਭਾਵਿਤ ਏਰੀਆ, ਉੱਥੇ ਪਹੁੰਚੇ ਹੋਏ ਆ ਤੇ ਜਿੱਥੇ ਇੱਥੇ ਅ, ਲੋਕ ਪ੍ਰਭਾਵਿਤ ਨੇ, ਉੱਥੇ ਸਮਾਜ ਸੇਵੀ ਸੰਸਥਾਵਾਂ ਜਿਹੜੀਆਂ ਨੇ ਉਹ ਦੂਰ ਦੂਰ ਤੋਂ ਇੱਥੇ ਆ ਕੇ ਸੇਵਾ ਕਰਦੀ ਨੇ। ਵੀਰ ਸਾਡੇ ਨਾਲ ਮਿਲਿਆ ਜਿਹੜਾ ਬਠਿੰਡੇ ਤੋਂ ਆਏ ਨੇ, ਢਾਈ ਤਿੰਨ ਸੌ ਕਿਲੋਮੀਟਰ ਦੇ- ਦੂਰ ਤੋਂ ਇੱਥੇ ਸ- ਸੇਵਾ ਕਰਨ ਵਾਸਤੇ ਆਏ ਨੇ। ਬਾਈ, ਕੀ ਨਾਮ ਤੁਹਾਡਾ ਜੀ?
ਬਾਈ ਮੇਰਾ ਨਾਮ ਸਿੰਦਾ, ਸਾਰਿਆਂ ਨੂੰ ਪਹਿਲਾਂ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ। ਬਾਈ ਜੀ, ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ?
ਵੀਰ ਜੀ ਆਪਾਂ ਆ ਜ਼ਿਲ੍ਹਾ ਬਠਿੰਡਾ, ਪਿੰਡ ਕਲਿਆਣ ਸੁੱਖਾ, ਆਪਾਂ ਨੂੰ ਇੱਥੋਂ ਢਾਈ ਸੌ ਕਿਲੋਮੀਟਰ ਵਾਂਗੂ ਪੈ ਜਾਂਦਾ ਵੀਰੇ।
ਹੂੰ
ਇੱਕ ਹੱਥ ਜੋੜ ਕੇ ਇੱਕ ਹੀ ਬੇਨਤੀ ਆਪਣੀ ਇੱਥੋਂ ਦੇ ਲੋਕਾਂ ਨੂੰ, ਪ੍ਰਸ਼ਾਸਨ ਨੂੰ, ਵੀ ਕੋਈ ਵੀ ਰਾਸ਼ਨ ਆਉਂਦਾ ਕਿਰਪਾ ਕਰਕੇ ਬੇਨਤੀ ਆ ਵੀ ਲੋੜਵੰਦਾਂ ਦੇ ਮੂੰਹ 'ਚ ਪੈ ਜੇ।
ਹੂੰ ਹੂੰ ਹੂੰ
ਇੱਕ ਤੁਹਾਨੂੰ ਮੈਂ ਅੱਜ ਹੀ ਗੱਲ ਦੱਸਣ ਲੱਗਿਆ, ਅਸੀਂ ਆ ਰਹੇ ਸੀ ਰਾਤ ਦੇ, ਸਾਨੂੰ ਚੌਦਾਂ ਕਿਲੋਮੀਟਰ ਆਪਣਾ ਵੀਹ ਕਿਲੋਮੀਟਰ ਸਾਨੂੰ ਮਗਰ ਬੰਦੇ ਮਿਲੇ, ਉਹਨਾਂ ਨੇ ਸਾਨੂੰ ਹੱਥ ਦਿੱਤਾ, ਰੋਕਿਆ, ਕਹਿੰਦੇ ਵੀ ਐਂ ਕਰਕੇ ਵੀ ਅਸੀਂ ਰਾਸ਼ਨ ਦੀ ਲੋੜ ਆ ਸਾਨੂੰ, ਅਸੀਂ ਉਹੀ ਪਿੰਡ 'ਚੋਂ ਛੱਡ ਕੇ ਆਏ। ਅਸੀਂ ਉਹਨਾਂ ਨੂੰ ਜਵਾਬ ਦਿੱਤਾ ਵੀ ਤੁਸੀਂ ਕੋਈ ਨਾ ਉੱਥੇ ਆ ਜਾਓ, ਸਾਡਾ ਟਰੈਕਟਰ ਤੁਹਾਡੇ ਲਈ ਹਾਜ਼ਰ ਆ, ਤੁਹਾਡਾ ਸਮਾਨ ਕਢਾ ਲਿਆਉਣੇ ਆ, ਕੋਈ ਵੀ ਤੁਹਾਨੂੰ ਰਾਸ਼ਨ ਚਾਹੀਦਾ ਸਾਥੋਂ ਰਾਸ਼ਨ ਲੈ ਲਓ, ਜਿਹੜੀ ਚੀਜ਼ ਚਾਹੀਦੀ ਸਾਨੂੰ ਲੈ ਲਓ।
ਹੂੰ
ਬੇਨਤੀ ਆ ਉਹਨਾਂ ਲੋਕਾਂ ਨੂੰ ਵੀ ਰੱਜੇ ਵੀ ਰੱਬ ਕਰਕੇ ਨਾ ਰੱਜੋ, ਜਿਨ੍ਹਾਂ ਦੀ ਨੀਤ ਜਿੱਥੇ ਖੜੀ ਉਹਨਾਂ ਦੀ ਉੱਥੇ ਹੀ ਰਹਿ ਜਾਣੀ ਆ, ਜਿਨ੍ਹਾਂ ਨੂੰ ਲੋੜ ਆ ਉਹਨਾਂ ਤੱਕ ਚੀਜ਼ ਪਹੁੰਚਣੀ ਜ਼ਰੂਰੀ ਆ।
ਕੀ ਕੀ ਸਮੱਸਿਆਵਾਂ ਦਾ ਸਾਹਮਣਾ ਕੀ ਕਰਨਾ ਪੈ ਰਿਹਾ? ਸੇਵਾ ਤੁਸੀਂ ਕਰਦੇ ਪਏ ਹੋ, ਕੋਈ ਦਿੱਕਤ ਹੋਵੇ, ਪਰੇਸ਼ਾਨੀ ਹੋਵੇ ਕਿਸੇ ਤਰੀਕੇ ਦੀ?
ਪਰੇਸ਼ਾਨੀ ਸਾਰਿਆਂ ਨੂੰ ਵੱਡੀ ਪ੍ਰਸ਼ਾਸਨ ਦੀ ਹੈ ਜੀ। ਅੱਜ ਕਿਸੇ ਮੰਤਰੀ ਨੇ ਆਉਣਾ ਸੀ, ਮੈਂ ਜਾਣਦਾ ਨਹੀਂ ਕੌਣ ਆ, ਪਰ ਇੰਨੀ ਕੁ ਬੇਨਤੀ ਆ ਪ੍ਰਸ਼ਾਸਨ ਨੂੰ, ਇੰਨੀ ਕੁ ਰਿਕਵੈਸਟ ਕਰੀ ਸੀ ਮੈਂ ਉਹਨਾਂ ਨੂੰ, ਮੈਂ ਪਹਿਲਾਂ ਵੀ ਗਿਆ ਸੀਗਾ ਜਦੋਂ ਹੜ੍ਹ ਆਇਆ ਪਾਤੜਾਂ ਵਾਲੀ ਸਾਈਡ, ਮੈਂ ਉਹਨਾਂ ਨੂੰ ਇੰਨੀ ਕੁ ਬੇਨਤੀ ਕਰੀ ਸੀ ਵੀ ਭਲਾ ਸਾਡਾ ਟਰੈਕਟਰ ਲੈ ਕੇ ਸਾਡਾ ਰਾਸ਼ਨ ਪਹੁੰਚਦਾ ਕਰ ਦਿਓ, ਵੀ ਸਾਡਾ ਰਾਸ਼ਨ ਪਹੁੰਚਦਾ ਕਰ ਦਿਓ, ਪਰ ਉਹਨਾਂ ਨੇ ਸਾਡੀ ਇੱਕ ਨਹੀਂ ਸੁਣੀ।
ਹੂੰ ਹੂੰ ਇਹ ਖਰਾਬ ਹੋਊਗਾ।
ਸਾਡੇ ਕੋਲ ਦੁੱਧ ਸੀਗਾ ਜੀ, ਮੈਨੂੰ ਲੱਗਦਾ ਲਗਭਗ ਉਹ ਵੀ ਖਰਾਬ ਹੋਣ ਵਾਲਾ ਹੋ ਗਿਆ।
ਹੂੰ ਹੂੰ ਨਹੀਂ, ਦੁੱਧ ਲੈ ਅੱਜ ਦੁੱਧ ਲੈ ਕੇ ਆਏ ਹੋ ਤੁਸੀਂ?
ਵੀ ਸਾਡੀ ਇੰਨੀ ਕੁ ਬੇਨਤੀ ਆ ਵੀ ਕੋਈ ਵੀ ਚੀਜ਼ ਆ ਤੁਸੀਂ ਆਪ। ਹਾਂਜੀ, ਦੁੱਧ ਲੈ ਕੇ ਆਏ, ਆਪਣੇ ਕੋਲ ਸੀਗਾ ਰਾਸ਼ਨ ਪੈਕ ਕਰਵਾਇਆ ਹੋਇਆ ਸੀਗਾ ਇੱਕ ਘਰ ਦਾ ਮੈਕਸੀਮਮ ਜਿਹੜਾ ਲੋੜ ਹੁੰਦੀ ਆ, ਪਾਣੀ ਸੀਗਾ ਜੀ, ਜਵਾਕਾਂ ਲਈ ਬਿਸਕੁਟ ਵਗੈਰਾ, ਫਰੂਟੀਆਂ ਵਗੈਰਾ ਸਾਰਾ ਕੁਝ ਸੀਗਾ ਜੀ।
ਹਾਂ ਹਾਂ
ਪਰ ਸਾਨੂੰ ਕੋਈ ਇੱਥੇ ਸਾਡੇ ਮਨ ਨੂੰ ਆਏ।
ਹੁਣ ਤੁਹਾਡੀ ਟਰਾਲੀ ਕਿੱਥੇ ਲੱਗੀ ਹੋਈ ਹੈ?
ਹੁਣ ਸਾਡੀ ਟਰਾਲੀ ਬਾਹਰ ਹੀ ਖੜੀ ਹੈ ਜੀ, ਹਜੇ ਵੀ ਨਹੀਂ ਆਉਣ ਦਿੱਤੀ, ਅਨਲੋਡ ਨਹੀਂ ਹੋ ਰਿਹਾ।
ਬਾਹਰ ਹੀ ਖੜੀ ਹੈ, ਸਮਾਨ ਹਲੇ ਅਨਲੋਡ ਨਹੀਂ ਹੋ ਰਿਹਾ ਹੈਗਾ।
ਅਸੀਂ ਵੰਡਤਾ ਜੀ, ਅਸੀਂ ਉਹਨਾਂ ਨੂੰ ਦੇਤਾ, ਜਿਹੜੇ ਜਿਹੜੇ ਰੱਜੇ ਵੀ ਸਾਨੂੰ ਉਹਨਾਂ ਨੂੰ ਦੇਣਾ ਪੈ ਗਿਆ ਜੀ, ਉੱਥੇ ਨਹੀਂ ਪਹੁੰਚਿਆ ਜੀ।
ਜਿੰਨਾ ਕੁ ਜਿੱਥੇ ਜਿ- ਜਿੱਥੇ ਲੋੜ ਆ ਉੱਥੇ ਨਹੀਂ ਪਹੁੰਚ ਰਿਹਾ।
ਉਹ
ਕੀ ਕਿਉਂ ਨਹੀਂ ਪਹੁੰਚਾ ਰਹੀ ਪ੍ਰਸ਼ਾਸਨ ਨੂੰ? ਪ੍ਰੋਬਲਮ ਕੀ ਹੈ? ਕਿਉਂ ਪਹਿਲਾਂ ਵੀ ਇੱਕ ਬਾਈ ਕਹੇ ਗਿਆ, ਕਹਿੰਦੇ ਅਸੀਂ ਸਮਾਨ ਲੈ ਕੇ ਜਾ ਰਹੇ, ਸਾਨੂੰ ਰਾਹ 'ਚ ਰੋਕ ਲਿਆ ਕਹਿੰਦੇ।
ਪ੍ਰਸ਼ਾਸਨ ਨੂੰ ਦਿੱਕਤ ਆ ਜੀ, ਪ੍ਰਸ਼ਾਸਨ ਨੇ ਮਰਦੇ ਦੇਖਣੇ ਆ, ਪ੍ਰਸ਼ਾਸਨ ਨੇ ਤਾਂ ਰੋਟੀ ਸੇਕਣੀ ਆ।
ਹਾਂ ਯਾਰ, ਤੁਸੀਂ ਤਿੰਨ ਸੌ ਕਿਲੋਮੀਟਰ ਤੋਂ ਢਾਈ ਤਿੰਨ ਸੌ ਕਿਲੋਮੀਟਰ ਤੋਂ ਦੂਰੋਂ ਆ ਗਏ ਹੋ ਰਾਸ਼ਨ ਲੈ ਕੇ, ਤਾਂ ਇੱਥੋਂ ਆ ਅੱਧਾ ਕਿਲੋਮੀਟਰ ਤੁਹਾਨੂੰ ਪਾਰ ਨਹੀਂ ਕਰਨ ਦਿੱਤਾ ਜਾ ਰਿਹਾ।
ਆਪਾਂ ਤੁਰ ਕੇ ਵੀ ਕਿਹਾ ਸੀ ਜੀ ਉਹਨਾਂ ਨੂੰ, ਕੋਈ ਆਪਾਂ ਉਹਨਾਂ ਨਾਲ ਬਹਿਸ ਨਹੀਂ ਕਰੀ, ਰਿਕਵੈਸਟ, ਤੁਰ ਕੇ ਵੀ ਨਹੀਂ ਜਾਣ ਦਿੰਦੇ।
ਹਾਂ, ਅੱਛਾ, ਤੁਰ ਕੇ ਵੀ ਨਹੀਂ ਜਾਣ ਦਿੰਦੇ।
ਹੁਣ ਵੀ ਆਪਾਂ ਇਹਨਾਂ ਨੂੰ ਇਹੀ ਬੇਨਤੀ ਕਰੀ ਆ। ਹੁਣ ਅਸੀਂ ਇੱਥੇ ਆਹ ਥਾਂ ਤੇ ਹੁਣ ਪਹੁੰਚੇ ਹਾਂ ਸੁਬਾਹ ਦੇ, ਠੀਕ ਆ, ਅਸੀਂ ਸੁਬਾਹ ਚਾਰ ਵਜੇ ਉੱਠੇ ਸੀ, ਠੀਕ ਆ, ਪੰਜ ਵਜੇ ਅਸੀਂ ਵੇਰਕਾ ਤੋਂ ਦੁੱਧ, ਵੇਰਕਾ ਪੁਆਇੰਟ ਤੋਂ ਲੈ ਕੇ ਦੁੱਧ ਵਗੈਰਾ ਅਸੀਂ ਇੱਧਰ ਨੂੰ ਰਵਾਨਗੀ ਕਰਤੀ।
ਹਾਂ ਹਾਂ ਹਾਂ
ਅਸੀਂ ਇੱਥੇ ਪਹੁੰਚੇ, ਸਿਰਫ ਅਸੀਂ ਸੁਬਾਹ ਰੋਟੀ ਖਾਧੀ ਇੱਕ ਗਿਆਰਾਂ ਵਜੇ ਤੋਂ ਬਾਅਦ ਕੁਛ ਵੀ ਨਹੀਂ ਖਾਧਾ, ਸਿਰਫ ਇੱਥੇ ਆ ਕੇ ਚਾਹ ਪੀਤੀ ਆ। ਵੀ ਸਾਨੂੰ ਐਂ ਜਿਨ੍ਹਾਂ ਨੂੰ ਲੋੜ ਆ ਉਹਨਾਂ ਦੇ ਮੂੰਹ 'ਚ ਕੁਛ ਪੈ ਜੇ। ਪਰ ਇੰਨਾ ਕੁ ਮਨ ਦੁਖੀ ਹੋਇਆ ਪ੍ਰਸ਼ਾਸਨ ਨੂੰ ਦੇਖ ਕੇ ਵੀ ਸਾਰਿਆਂ ਨਾਲੋਂ ਵੱਡੀ ਗੱਲ ਤਾਂ ਇਹ ਵੀ ਇੱਥੇ ਕੋਈ ਪਸ਼ੂ ਥੋੜ੍ਹੀ ਆ, ਤੁਸੀਂ ਮਿਲਟਰੀ ਵਾਲੇ ਏਡੇ ਏਡੇ ਡੰਡੇ ਚੱਕੀ ਫਿਰਦੇ ਆ।
ਹੂੰ ਹਾਂ ਹਾਂ
ਤੁਸੀਂ ਨਿਮਰਤਾ ਨਾਲ ਗੱਲ ਕਰੋ, ਤੁਸੀਂ ਉੱਤੇ ਚੱਲ ਵੜੋ, ਬੈਨ ਕੋਲੇ ਵਗ ਜਾਓ, ਰਿੱਕ ਮੁਲਾਜ਼ਮ ਦੇ ਹੱਥ 'ਚ ਡੰਡਾ।
ਹੂੰ
ਕੋਈ ਯਾਰ ਕੋਈ ਸੇਵਾ ਕਰਨ ਆਇਆ, ਕੋਈ ਤੇ ਲੁੱਟਣ ਥੋੜ੍ਹੀ ਆਇਆ।
ਹਾਂ
ਜੇ ਤਮਾਸ਼ਾ ਹੀ ਦੇਖਣਾ ਹੁੰਦਾ ਤਾਂ ਲਾਈਵ ਚੱਲੀ ਜਾਂਦਾ ਇੱਕ ਥਾਂ ਤੇ, ਤਮਾਸ਼ਾ ਦੇਖ ਲੈਂਦਾ।
ਬਿਲਕੁਲ। ਹਾਂ
ਜਾਂ ਫਿਰ ਤੁਸੀਂ ਕੱਪੜੇ ਲਾ ਕੇ ਵਿੱਚ ਵੜੋ, ਆਪਦੇ ਬੈਗ ਚੱਕੋ ਪ੍ਰੋਪਰ, ਤੁਸੀਂ ਜਾਓ ਪਾਣੀ ਦੇ ਵਿੱਚ। ਹਾਂ, ਤੁਸੀਂ ਕਹੋ ਵੀ ਭਾਈ ਪ੍ਰਸ਼ਾਸਨ ਵੀ ਪਾਣੀ ਦੇ ਵਿੱਚ ਆ, ਅਸੀਂ ਲੋਕਾਂ ਨੂੰ ਵੀ ਕਹਿੰਦੇ ਵੀ ਤੁਸੀਂ ਟਿਕ ਕੇ ਰਹੋ।
ਹੂੰ ਹੂੰ ਹਾਂ
ਆਪ ਕੁਝ ਕਰਨਾ ਨਹੀਂ ਕਰਨ ਦੂਜੇ ਨੂੰ ਵੀ ਨਹੀਂ ਦੇਣਾ। ਪਰ ਬਹੁਤ ਮਾੜੀ ਗੱਲ ਆ, ਰੋਟੀਆਂ ਨਾ ਸੇਕੋ, ਕਿਸੇ ਦਾ ਭਲਾ ਕਰੋ।
ਹੂੰ ਤੇ ਬਾਈ ਹੁਣ ਕਿੰਨਾ ਕੁ ਨੁਕਸਾਨ, ਕਿੰਨਾ?
ਬਹੁਤ ਮਾੜਾ ਟਾਈਮ ਆ, ਆਹ ਜਾਨਵਰਾਂ ਦਾ ਕੀ ਕਸੂਰ ਆ।
ਹਾਂ, ਛੋਟੇ ਛੋਟੇ ਜਿਹਾ ਕਿੰਨਾ ਕੁ ਨੁਕਸਾਨ ਤੁਹਾਡਾ ਬਾਈ ਹੋ ਗਿਆ ਉੱਥੇ, ਜਿਹੜਾ ਟਰਾਲੀ ਰਾਸ਼ਨ ਜਿਹੜਾ ਵੀ ਹੋ?
ਹੂੰ ਟਰਾਲੀ 'ਚ ਬਾਈ ਰਾਸ਼ਨ ਲਗਭਗ ਸਾਡਾ ਲੱਖ ਡੇਢ ਲੱਖ ਵਾਂਗੂ ਰਾਸ਼ਨ ਸੀਗਾ, ਉਹ ਸਾਰਾ ਵੇਸਟ ਵਾਲੀ ਗੱਲ ਆ, ਕਿਉਂ ਕਿਤੋਂ ਰੱਜਿਆਂ ਨੂੰ ਮਿਲ ਗਿਆ, ਉਹਦਾ ਵੇਸਟ ਹੀ ਆ ਨਾ।
ਹਾਂ, ਕਿਉਂਕਿ ਇੱਕ ਜਗ੍ਹਾ ਤੇ ਇਹਨਾਂ ਨੇ ਬਣਾਇਆ ਹੈਗਾ ਕੈਂਪ ਉੱਥੇ ਸਰ।
ਨਹੀਂ, ਆਪਾਂ ਉੱਤੇ ਵੀਰੇ ਲਾਉਣੇ ਨਹੀਂ। ਮੇਰੀ ਪਹਿਲੇ ਮੈਂ ਪਿੰਡੋਂ ਵੀ ਇਹੀ ਕਹਿ ਕੇ ਤੁਰਿਆ ਸੀ ਵੀ ਜੇ ਮੈਂ ਰਾਸ਼ਨ ਲਾਉਣਾ ਤਾਂ ਲੋੜਵੰਦ ਦੇ ਹੱਥ 'ਚ ਫੜਾਉਣਾ, ਨਹੀਂ ਮੈਂ ਆਸ਼ਰਮ 'ਚ ਲਾ ਜੂੰਗਾ, ਮੈਂ ਉਵੇਂ ਨਹੀਂ ਫੜਾਉਣਾ।
ਜੀ।
ਕਿਉਂਕਿ ਉਹਦੇ ਉਹਦੇ 'ਚ ਪਤਾ ਕੀ ਕਰਨਾ ਵੀਰੇ, ਆਪ ਮੇਰੀ ਮੋਟਰਾਂ ਦੀ ਦੁਕਾਨ ਆ ਵੀਰੇ, ਮੈਂ ਕੰਮ ਛੱਡ ਕੇ ਆਇਆ, ਠੀਕ ਆ, ਮੇਰੇ ਨਾਲ ਸਾਰੇ ਬੰਦੇ ਕੰਮ ਛੱਡ ਕੇ ਆਏ।
ਹਾਂ ਹਾਂ
ਅਸੀਂ ਹੁੱਲੜਬਾਜੀ ਦੇ ਮਾਰੇ ਪਿੰਡੋਂ ਪੰਜ ਬੰਦੇ ਆਏ ਆ।
ਹਾਂ ਹਾਂ
ਕੋਈ ਐ ਨਹੀਂ ਵੀ ਅਸੀਂ ਟਰਾਲੀ ਭਰ ਕੇ ਆ ਗਏ, ਕੋਈ ਸਾਊਂਡ ਛੱਡ ਕੇ ਆ ਗਏ, ਕੋਈ ਸਾਡਾ ਡੈਕ ਵੀ ਮਗਰੋਂ ਬੰਦ ਸੀਗਾ ਵੀ ਬੰਦਾ ਕਹਿੰਦਾ ਹੁੱਲੜਬਾਜੀ ਕਰਦੇ ਆ।
ਹਾਂ ਹਾਂ ਹਾਂ
ਅਸੀਂ ਆਪਦਾ ਸਾਰਾ ਕੁਝ ਬੰਦ ਕਰਕੇ ਅਸੀਂ ਇੱਥੇ ਪਹੁੰਚੇ ਵੀ ਚੱਲ ਕੋਈ ਨਾ, ਪੰਜ ਬੰਦੇ ਆਏ ਵੀ ਚੱਲ ਭਾਈ ਅਸੀਂ ਰਾਸ਼ਨ ਪਹੁੰਚਦਾ ਕਰ ਦਈਏ, ਪਰ ਸਾਨੂੰ ਜਾਣ ਨਹੀਂ ਦਿੱਤਾ।
ਹਾਂ ਹੂੰ
ਹੁਣ ਉਹ ਰਾਸ਼ਨ ਰੱਜਿਆ ਨੂੰ ਮਿਲ ਗਿਆ, ਉਹਦਾ ਕੀ ਫਾਇਦਾ ਹੋਇਆ? ਉਹਦੇ 'ਚ ਸਿਰਫ ਪਤਾ ਕੀ ਕਾਰਨ ਆ, ਕੱਲ੍ਹ ਇੱਕ ਮਾਤਾ ਜੀ ਨਰੇਗਾ ਦਾ ਕੰਮ ਕਰਦੀ ਆ, ਉਹਨੇ ਵਿਚਾਰੀ ਨੇ ਵੀਹ ਰੁਪਈਆਂ ਦੇ ਬਿਸਕੁਟ ਭੇਜਿਆ, ਉਹ ਜਦੋਂ ਅਰਥੀ ਨੇ ਇਹ ਚੀਜ਼ਾਂ ਨੂੰ ਦੇਖ ਕੇ ਐਡਾ ਮਨ ਦੁਖੀ ਹੁੰਦਾ ਨਾ ਵੀ ਯਾਰ ਵੀ ਕੀ ਕਰਨਾ ਯਾਰ, ਕਦੋਂ ਪ੍ਰਸ਼ਾਸਨ ਨੇ ਕੋਈ ਸੁਣਨਾ ਹੀ ਨਹੀਂ, ਤਾਂ ਹੀ ਤਾਂ ਇਹਨਾਂ ਨੂੰ ਦਰਦ ਨਹੀਂ ਪਤਾ ਲੱਗਦਾ।
ਹੂੰ ਆਹੋ ਹੂੰ ਹੂੰ ਹੂੰ
ਜੇ ਵਿਚਰਨ, ਮੈਂ ਚਲੋ ਮਾਨ ਸਾਹਿਬ ਨੂੰ ਮੰਦਾ ਤਾਂ ਨਹੀਂ ਬੋਲਦਾ, ਪਰ ਮੈਂ ਕਹਿਣਾ ਵੀ ਵਿੱਚ ਤਾਂ ਆ ਕੇ ਖੜ ਜਾਣਾ।
ਹੂੰ ਖੜ ਜਾ, ਬਿਲਕੁਲ।
ਸਿਆਣੇ ਕਹਿੰਦੇ ਹੁੰਦੇ ਵੀ ਰੋਣਾ ਨਹੀਂ ਆਉਂਦਾ, ਰੋਂਦੇ ਵਰਗਾ ਮੂੰਹ ਕਰ ਲਓ।
ਮੂੰਹ ਕਰ ਦੋ, ਬਿਲਕੁਲ ਸਹੀ ਗੱਲ ਹੈ।
ਇਹ ਤਾਂ ਗੱਲ ਹੈਗੀ ਨਹੀਂ, ਬਸ ਇਹੀ ਅਪੀਲ ਆ ਵੀ ਰੱਜਿਆਂ ਦੇ ਮੂੰਹ 'ਚ ਨਾ ਪਾਓ, ਬੇਨਤੀ ਆ ਜਿਹੜਾ।
ਹਾਂ, ਚਲੋ, ਹਾਂ, ਧੰਨਵਾਦ। ਤਾਂ ਤੁਸੀਂ ਦੇਖਿਆ ਬਾਈ ਬਠਿੰਡੇ ਤੋਂ ਆਏ ਨੇ, ਢਾਈ ਸੌ ਕਿਲੋਮੀਟਰ ਦੀ ਦੂਰੀ ਤੋਂ ਆਏ ਨੇ, ਰੋਸ ਆ ਇੱਕ ਸੇਵਾ ਲਈ ਆਏ ਨੇ, ਕੁਝ ਮੰਗਣ ਨਹੀਂ ਆਏ ਸਰਕਾਰ ਤੋਂ, ਕੁਝ ਲੈਣ ਨਹੀਂ ਆਏ ਸਰਕਾਰ ਤੋਂ।
ਹਾਂਜੀ।
ਸਿਰਫ ਸੇਵਾ ਵਾਸਤੇ ਆਏ ਨੇ ਤੇ ਸੇਵਾ ਵਾਸਤੇ ਇਹ ਕਹਿ ਰਹੇ ਨੇ ਵੀ ਭਾਈ ਸਾਨੂੰ ਸੇਵਾ ਕਰ ਲੈਣ ਦਿਓ, ਜਿਹੜੇ ਲੋੜਵੰਦ ਨੇ ਉਹਨਾਂ ਤੱਕ ਸਾਨੂੰ ਰਾਸ਼ਨ ਪਹੁੰਚਾ ਲੈਣ ਦਿਓ, ਰੱਜਿਆਂ ਨੂੰ ਨਾ ਰਜਾਓ। ਇਹ ਕਹਿਣਾ ਬਾਈ ਦਾ। ਤਾਂ ਪ੍ਰਸ਼ਾਸਨ ਨੂੰ ਬੇਨਤੀ ਹੈ, ਰਾਜਨੀਤਿਕ ਲੋਕਾਂ ਦੀਆਂ ਰੋਟੀਆਂ ਨਾ ਸੇਕਣ ਦਾ ਆਪਣਾ ਢੰਗ ਤਰੀਕਾ ਬਣਾਓ। ਜਿਹੜੇ ਲੋਕ ਸੇਵਾ ਕਰਨ ਆ ਰਹੇ ਨੇ ਉਹਨਾਂ ਨੂੰ ਸੇਵਾ ਕਰ ਲੈਣ ਦਿਓ। ਮਹਿੰਦਰਪਾਲ ਸਿੰਘ ਧੁੰਨਾ, ਕੈਮਰਾਮੈਨ ਅਮਰਪਾਲ ਨਾਲ, ਦੇਖਦੇ ਰਹੋ Ramza'n ਨਿਊਜ਼। ਸਤਿ ਸ੍ਰੀ ਅਕਾਲ।